ਪੰਜਾਬ ਅਤੇ ਹਰਿਆਣਾ ਹਾਈਕੋਰਟ ਨੇ ਹਰਿਆਣਾ ਸਰਕਾਰ ਵੱਲੋਂ ਰਿਜ਼ਰਵੇਸ਼ਨ ਤਹਿਤ ਪ੍ਰਮੋਸ਼ਨ ਵਾਲੀ ਪਾਲਿਸੀ ਨੂੰ ਰੱਦ ਕਰ ਦਿੱਤਾ ਹੈ। ਦੋ ਹਜ਼ਾਰ ਛੇ ਤੋਂ ਇਹ ਪਾਲਿਸੀ ਚੱਲ ਰਹੀ ਸੀ। ਰੱਦ ਹੋਣ ਤੋਂ ਬਾਅਦ ਪਾਲਿਸੀ ਦਾ ਫਾਇਦਾ ਚੁੱਕਣ ਵਾਲੇ ਸਾਰੇ ਕਰਮਚਾਰੀਆਂ ਦੀ ਪ੍ਰਮੋਸ਼ਨ ਰੱਦ ਕਰ ਦਿੱਤੀ ਜਾਵੇਗੀ। ਰਿਜ਼ਰਵੇਸ਼ਨ ਤਹਿਤ ਆਉਣ ਵਾਲੀ ਹਰਿਆਣਾ ਦੇ ਵਿੱਚ ਰਾਖਵਾਂਕਰਨ, ਕਹਿਣ ਦਾ ਭਾਵ ਹੈ ਕਿ ਰਾਖਵਾਂਕਰਨ ਤਹਿਤ ਜੋ ਪ੍ਰਮੋਸ਼ਨ ਦਿੱਤੀ ਗਈ ਸੀ ਉਸ ਨੂੰ ਪੰਜਾਬ ਹਰਿਆਣਾ ਹਾਈਕੋਰਟ ਨੇ ਰੱਦ ਕਰ ਦਿੱਤਾ। ਹਰਿਆਣਾ ਸਰਕਾਰ ਦੇ ਵੱਲੋਂ ਰਿਜ਼ਰਵੇਸ਼ਨ ਤਹਿਤ ਪ੍ਰਮੋਸ਼ਨ ਵਾਲੀ ਪਾਲਿਸੀ ਦਿੱਤੀ ਗਈ ਸੀ। ਦੋ ਹਜ਼ਾਰ ਛੇ ਤੋਂ ਇਹ ਪਾਲਿਸੀ ਚੱਲ ਰਹੀ ਸੀ। ਹਜ਼ਾਰਾਂ ਲੋਕਾਂ ਤੇ ਇਸ ਦਾ ਅਸਰ ਪਵੇਗਾ। ਪੰਜਾਬ ਹਰਿਆਣਾ ਹਾਈਕੋਰਟ ਦੇ ਵੱਲੋਂ ਇਹ ਫੈਸਲਾ ਸੁਣਾਇਆ ਗਿਆ। ਨੇਹਾ ਸਲਾਰੀਆ ਸਾਡੇ ਨਾਲ ਜੁੜ ਚੁੱਕੇ ਨੇ। ਨੇਹਾ, ਕੀ ਕਾਰਨ ਰਿਹਾ ਇਸ ਨਵੀਂ ਇਸ ਨੀਤੀ ਨੂੰ ਰੱਦ ਕਰਨ ਦਾ?
ਅੱਜ ਹੀ ਸਾਲ ਦੋ ਹਜ਼ਾਰ ਛੇ ਦੇ ਵਿੱਚ ਸੁਪਰੀਮ ਕੋਰਟ ਦਾ ਇੱਕ ਫੈਸਲਾ ਆਇਆ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਰਿਜ਼ਰਵੇਸ਼ਨ ਦੇ ਵਿੱਚ ਜੇਕਰ ਪ੍ਰਮੋਸ਼ਨ ਦੇਣੀ ਹੈਗੀ ਹੈ ਤਾਂ ਇੱਕ ਉਹ ਪੂਰੀ ਸਟੇਟ ਦਾ ਜਿਹੜਾ ਹੈਗਾ ਇੱਕ ਸਰਵੇ ਕਰਵਾਇਆ ਜਾਣਾ ਚਾਹੀਦਾ ਹੈਗਾ, ਜਿਸ ਤੋਂ ਬਾਅਦ ਪਤਾ ਚੱਲੇਗਾ ਕਿ ਜਿਨ੍ਹਾਂ ਨੂੰ ਰਿਜ਼ਰਵੇਸ਼ਨ ਦਿੱਤਾ ਜਾ ਰਿਹਾ ਹੈਗਾ ਉਹਨਾਂ ਨੂੰ ਇਸਦੀ ਐਕਚੁਅਲ 'ਚ ਲੋੜ ਹੈਗੀ ਵੀ ਹੈ ਜਾਂ ਨਹੀਂ ਹੈਗੀ, ਕਿਉਂਕਿ ਜ਼ਿਆਦਾਤਰ ਕ੍ਰੀਮੀ ਲੇਅਰ ਜਿਹੜੀ ਹੈਗੀ ਸੀ ਉਹ ਇਸ ਦਾ ਫਾਇਦਾ ਉਠਾ ਰਹੀ ਸੀ। ਲੇਕਿਨ ਹਰਿਆਣਾ ਦੇ ਵਿੱਚ ਇਹੋ ਜਿਹਾ ਕੋਈ ਵੀ ਸੈਂਪਲ ਸਰਵੇ ਨਹੀਂ ਕਰਵਾਇਆ ਗਿਆ, ਕੋਈ ਵੀ ਸਰਵੇ ਨਹੀਂ ਹੋਇਆ ਅਜਿਹਾ, ਔਰ ਇਸੇ ਕਾਰਨ ਜਿਹੜਾ ਹੈਗਾ ਅੱਜ ਹਾਈ ਕੋਰਟ ਨੇ ਇਸ ਪਾਲਿਸੀ ਨੂੰ ਰੱਦ ਕਰ ਦਿੱਤਾ ਹੈ ਔਰ ਨਾਲ ਹੀ ਇਹੀ ਕਿਹਾ ਹੈਗਾ ਕਿ ਸਾਲ ਦੋ ਹਜ਼ਾਰ ਛੇ ਤੋਂ ਬਾਅਦ ਜਿੰਨੇ ਵੀ ਲੋਕਾਂ ਨੂੰ ਇਸ ਦਾ ਫਾਇਦਾ ਮਿਲਿਆ ਹੈਗਾ ਉਸ ਨੂੰ ਉਹੀ ਪੋਜੀਸ਼ਨ ਦੇ ਵਿੱਚ ਲੈ ਲਿਆ ਜਾਵੇ, ਜਦਕਿ ਔਰ ਇਸ ਦਾ ਸਿੱਧਾ ਅਸਰ ਜਿਹੜਾ ਹੈਗਾ ਹਜ਼ਾਰਾਂ ਲੋਕਾਂ ਦੇ ਉੱਤੇ ਪਵੇਗਾ, ਕਿਉਂਕਿ ਦੋ ਹਜ਼ਾਰ ਛੇ ਤੋਂ ਬਾਅਦ ਜਿੰਨੇ ਵੀ ਲੋਕਾਂ ਨੂੰ ਇਸ ਦਾ ਫਾਇਦਾ ਮਿਲਿਆ ਸਭ ਨੂੰ ਹੁਣ ਸਭ ਤੇ ਇਸ ਹਾਈ ਕੋਰਟ ਦੇ ਫੈਸਲੇ ਦਾ ਅਸਰ ਪਵੇਗਾ।